ਕਦੇ ਸੋਚਿਆ ਜੇ ਕਿ ਖੇਤੀਬਾੜੀ ਦੇ ਕੁਝ ਸਭ ਤੋਂ ਨਵੇਂ ਤੇ ਮਾਡਰਨ ਆਈਡੀਆਜ਼ ਅਸਲ ਵਿੱਚ ਸਦੀਆਂ ਪੁਰਾਣੇ ਹੋ ਸਕਦੇ ਨੇ? ਤਾਂ ਅੱਜ ਆਪਾਂ ਇਸੇ ਰਾਜ਼ ਤੋਂ ਪਰਦਾ ਚੁੱਕਾਂਗੇ ਕਿ ਕਿਵੇਂ ਪੰਜਾਬ ਦੇ ਕਿਸਾਨਾਂ ਨੇ ਬਿਨਾਂ ਕਿਸੇ ਰੌਲੇ ਰੱਪੇ ਦੇ ਦੁਨੀਆ ਭਰ ਦੀ ਖੇਤੀ ਦਾ ਰੁੱਖ ਹੀ ਮੋੜ ਦਿੱਤਾ।
ਸਸਟੇਨੇਬਲ ਫਾਰਮਿੰਗ ਯਾਨੀ ਟਿਕਾਊ ਖੇਤੀ, ਇਹ ਸ਼ਬਦ ਅੱਜਕੱਲ੍ਹ ਹਰ ਪਾਸੇ ਸੁਣਨ ਨੂੰ ਮਿਲਦੇ ਨੇ, ਹੈ ਨਾ? ਪਰ ਜੇ ਕੋਈ ਕਹੇ ਕਿ ਇਸ ਨਵੀਂ ਸੋਚ ਦੀਆਂ ਜੜ੍ਹਾਂ ਅਸਲ ਵਿੱਚ ਪੰਜਾਬ ਦੇ ਹਜ਼ਾਰਾਂ ਸਾਲ ਪੁਰਾਣੇ ਖੇਤਾਂ ਵਿੱਚ ਲੱਗੀਆਂ ਹੋਈਆਂ ਨੇ, ਤਾਂ ਸ਼ਾਇਦ ਯਕੀਨ ਕਰਨਾ ਔਖਾ ਹੋਵੇਗਾ।
ਇਹੀ ਸਵਾਲ ਸਾਨੂੰ ਸਮੇਂ ਵਿੱਚ ਪਿੱਛੇ ਲੈ ਕੇ ਜਾਂਦਾ ਹੈ। ਚਲੋ ਇੱਕ ਅਜਿਹੀ ਸਿਆਣਪ ਨੂੰ ਖੋਜਦੇ ਹਾਂ ਜੋ ਅੱਜ ਦੇ ਜ਼ਮਾਨੇ ਵਿੱਚ ਸ਼ਾਇਦ ਪਹਿਲਾਂ ਨਾਲੋਂ ਵੀ ਕਿਤੇ ਵੱਧ ਜ਼ਰੂਰੀ ਹੋ ਗਈ ਹੈ।
ਜ਼ਰਾ ਇਸ ਸਲਾਈਡ ਤੇ ਗੌਰ ਕਰੋ। ਖੱਬੇ ਪਾਸੇ ਉਹ ਸ਼ਬਦ ਨੇ ਜੋ ਅੱਜਕੱਲ੍ਹ ਖੇਤੀ ਦੀ ਦੁਨੀਆ ਵਿੱਚ ਬਹੁਤ ਚੱਲ ਰਹੇ ਨੇ, ਤੇ ਸੱਜੇ ਪਾਸੇ ਉਹ ਤਰੀਕੇ ਜੋ ਪੰਜਾਬੀ ਕਿਸਾਨ ਪੀੜ੍ਹੀਆਂ ਤੋਂ ਵਰਤਦੇ ਆ ਰਹੇ ਨੇ। ਇਹ ਸਿਰਫ ਮਿਲਦੇ-ਜੁਲਦੇ ਸ਼ਬਦ ਨਹੀਂ, ਇਹ ਸੋਚ ਇੱਕੋ ਹੀ ਹੈ।
ਪਤਾ ਹੈ, ਪੰਜਾਬੀ ਕਿਸਾਨਾਂ ਲਈ ਜ਼ਮੀਨ ਸਿਰਫ ਕਮਾਈ ਦਾ ਜ਼ਰੀਆ ਨਹੀਂ ਸੀ, ਨਹੀਂ, ਇਹ ਤਾਂ ਇੱਕ ਜਿਉਂਦੀ ਜਾਗਦੀ ਸਾਥੀ ਸੀ ਜਿਸ ਦੀ ਦੇਖਭਾਲ ਕਰਨੀ ਪੈਂਦੀ ਸੀ, ਇੱਕ ਪਵਿੱਤਰ ਅਮਾਨਤ ਜਿਹੜੀ ਅਗਲੀ ਪੀੜ੍ਹੀ ਨੂੰ ਸੌਂਪਣੀ ਹੁੰਦੀ ਸੀ।
ਤਾਂ ਫਿਰ ਆਓ ਕੁਦਰਤ ਨਾਲ ਇਸ ਸ਼ਾਨਦਾਰ ਸਾਂਝੇਦਾਰੀ ਦੇ ਕੁਝ ਰਾਜ਼ਾਂ ਨੂੰ ਸਮਝੀਏ। ਉਹ ਕਿਹੜੇ ਬੁਨਿਆਦੀ ਅਸੂਲ ਸਨ ਜਿਨ੍ਹਾਂ ਨੇ ਉਹਨਾਂ ਦੀ ਖੇਤੀ ਨੂੰ ਇੰਨਾ ਮਜ਼ਬੂਤ ਤੇ ਟਿਕਾਊ ਬਣਾਇਆ?
ਇਹਨੂੰ ਤੁਸੀਂ ਕੁਦਰਤੀ ਜੈਨੇਟਿਕ ਇੰਜੀਨੀਅਰਿੰਗ ਸਮਝ ਸਕਦੇ ਹੋ। ਕਿਸੇ ਲੈਬ ਦੀ ਲੋੜ ਨਹੀਂ, ਕਿਸਾਨ ਦਾ ਖੇਤ ਹੀ ਉਹਦੀ ਲੈਬ ਸੀ। ਉਹ ਹਰ ਸਾਲ ਸਿਰਫ ਸਭ ਤੋਂ ਵਧੀਆ ਬੀਜ ਹੀ ਅਗਲੀ ਫਸਲ ਲਈ ਚੁਣਦੇ ਸਨ ਤੇ ਨਤੀਜਾ ਅਜਿਹੇ ਪੌਦੇ ਤਿਆਰ ਹੁੰਦੇ ਸੀ ਜੋ ਉਸ ਧਰਤੀ ਤੇ ਮੌਸਮ ਲਈ ਬਿਲਕੁਲ ਸਹੀ ਸਨ।
ਦੇਖੋ, ਫਸਲੀ ਚੱਕਰ ਕੋਈ ਤੁੱਕਾ ਨਹੀਂ ਸੀ, ਇਹ ਤਾਂ ਇੱਕ ਸੋਚੀ ਸਮਝੀ ਯੋਜਨਾ ਸੀ, ਇੱਕ ਸੰਗੀਤ ਵਾਂਗ, ਜਿੱਥੇ ਹਰ ਫਸਲ ਦਾ ਆਪਣਾ ਇੱਕ ਖਾਸ ਰੋਲ ਸੀ ਜ਼ਮੀਨ ਦੀ ਸਿਹਤ ਨੂੰ ਬਰਕਰਾਰ ਰੱਖਣ ਲਈ।
ਕੈਮੀਕਲ ਖਾਦਾਂ ਤੇ ਨਿਰਭਰ ਹੋਣ ਦੀ ਬਜਾਏ ਕਿਸਾਨਾਂ ਕੋਲ ਕੁਦਰਤ ਦੀ ਆਪਣੀ ਤਾਕਤ ਸੀ। ਦਾਲਾਂ ਉਹਨਾਂ ਦਾ ਗੁਪਤ ਹਥਿਆਰ ਸਨ। ਉਹ ਹਵਾ ਵਿੱਚੋਂ ਨਾਈਟ੍ਰੋਜਨ ਲੈ ਕੇ ਜ਼ਮੀਨ ਨੂੰ ਕੁਦਰਤੀ ਤੌਰ ਤੇ ਤਾਕਤ ਦਿੰਦੀਆਂ ਸਨ, ਤਾਂ ਕਿ ਅਗਲੀ ਫਸਲ ਲਈ ਜ਼ਮੀਨ ਹਮੇਸ਼ਾ ਤਿਆਰ-ਬਰ-ਤਿਆਰ ਰਹੇ।
ਇਹ ਤਰੀਕਾ ਸਿਰਫ ਫਸਲਾਂ ਲਈ ਹੀ ਨਹੀਂ, ਸਗੋਂ ਪੂਰੇ ਵਾਤਾਵਰਣ ਲਈ ਫਾਇਦੇਮੰਦ ਸੀ। ਜਦੋਂ ਜੈਵਿਕ ਪਦਾਰਥ ਮਿੱਟੀ ਵਿੱਚ ਵਾਪਸ ਜਾਂਦੇ ਸਨ, ਤਾਂ ਨਾ ਸਿਰਫ ਜ਼ਮੀਨ ਦੀ ਤਾਕਤ ਵੱਧਦੀ ਸੀ, ਸਗੋਂ ਮਿੱਟੀ ਦੀ ਪਾਣੀ ਸੋਖਣ ਦੀ ਸ਼ਕਤੀ ਵੀ ਵੱਧ ਜਾਂਦੀ ਸੀ। ਸੋਚੋ, ਅੱਜ ਦੇ ਜ਼ਮਾਨੇ ਵਿੱਚ ਇਹ ਕਿੰਨੀ ਵੱਡੀ ਗੱਲ ਹੈ, ਜਿੱਥੇ ਸੋਕੇ ਦਾ ਖਤਰਾ ਵੱਧਦਾ ਜਾ ਰਿਹਾ ਹੈ।
ਇਹ ਜੀਵਨ ਦਾ ਇੱਕ ਪੂਰਾ ਚੱਕਰ ਸੀ, ਕੁਝ ਵੀ ਫਾਲਤੂ ਨਹੀਂ ਸੀ, ਹਰ ਚੀਜ਼ ਦਾ ਇੱਕ ਮਕਸਦ ਸੀ। ਖੇਤ ਆਪਣੇ ਆਪ ਵਿੱਚ ਇੱਕ ਛੋਟੀ ਜਿਹੀ ਦੁਨੀਆ ਸੀ ਜੋ ਪੂਰੇ ਸੰਤੁਲਨ ਵਿੱਚ ਕੰਮ ਕਰਦੀ ਸੀ।
ਪਰ ਸਵਾਲ ਇਹ ਹੈ ਕਿ ਸਦੀਆਂ ਪੁਰਾਣਾ ਇਹ ਗਿਆਨ ਪੰਜਾਬ ਦੇ ਖੇਤਾਂ ਚੋਂ ਨਿਕਲ ਕੇ ਪੂਰੀ ਦੁਨੀਆ ਤੱਕ ਪਹੁੰਚਿਆ ਕਿਵੇਂ? ਇਸ ਦਾ ਜਵਾਬ ਪ੍ਰਵਾਸ, ਵਪਾਰ ਤੇ ਵਿਚਾਰਾਂ ਦੀ ਤਾਕਤ ਦੀ ਕਹਾਣੀ ਵਿੱਚ ਲੁਕਿਆ ਹੋਇਆ ਹੈ।
ਇਹ ਸਮਝ, ਇਹ ਸਿਆਣਪ ਪੰਜਾਬ ਦੀਆਂ ਹੱਦਾਂ ਵਿੱਚ ਕੈਦ ਨਹੀਂ ਰਹੀ। ਭਾਵੇਂ ਬਹੁਤ ਹੌਲੀ-ਹੌਲੀ ਤੇ ਚੁੱਪ-ਚੁਪੀਤੇ, ਪਰ ਇਸਨੇ ਦੁਨੀਆ ਦੇ ਕੋਨੇ-ਕੋਨੇ ਵਿੱਚ ਆਪਣੀਆਂ ਜੜ੍ਹਾਂ ਫੈਲਾ ਲੀਆਂ।
ਪਤਾ, ਪੁਰਾਣੇ ਵਪਾਰਕ ਰਸਤਿਆਂ ਤੇ ਸਿਰਫ ਮਾਲ ਅਸਬਾਬ ਹੀ ਨਹੀਂ ਸੀ ਜਾਂਦਾ, ਵਿਚਾਰ ਵੀ ਸਫ਼ਰ ਕਰਦੇ ਸੀ। ਤੇ ਜਦੋਂ ਪੰਜਾਬ ਦੇ ਲੋਕ ਨਵੇਂ ਦੇਸ਼ਾਂ ਵਿੱਚ ਜਾ ਕੇ ਵਸੇ, ਤਾਂ ਉਹ ਆਪਣੇ ਨਾਲ ਸਿਰਫ ਆਪਣਾ ਸਾਮਾਨ ਹੀ ਨਹੀਂ, ਸਗੋਂ ਜ਼ਮੀਨ ਨਾਲ ਜੁੜੀ ਆਪਣੀ ਡੂੰਘੀ ਸਮਝ ਵੀ ਲੈ ਕੇ ਗਏ।
ਅਤੇ ਇਹੀ ਗੱਲ ਸਾਨੂੰ ਇਸ ਕਹਾਣੀ ਦੇ ਸਭ ਤੋਂ ਅਹਿਮ ਮੋੜ ਤੇ ਲਿਆਉਂਦੀ ਹੈ, ਇੱਕ ਖਾਮੋਸ਼ ਵਿਰਾਸਤ ਜਿਸ ਨੇ ਅੱਜ ਦੀ ਖੇਤੀ ਬਾਰੇ ਸਾਡੀ ਸੋਚ ਨੂੰ ਇੱਕ ਨਵੀਂ ਸ਼ਕਲ ਦਿੱਤੀ ਹੈ।
ਇਸ ਲਈ ਅਗਲੀ ਵਾਰ ਜਦੋਂ ਸਸਟੇਨੇਬਲ ਐਗਰੀਕਲਚਰ ਬਾਰੇ ਗੱਲ ਹੋਵੇ, ਤਾਂ ਯਾਦ ਰੱਖਣਾ, ਇਹ ਕੋਈ ਨਵਾਂ ਫੈਸ਼ਨ ਨਹੀਂ ਹੈ, ਇਹ ਇੱਕ ਪ੍ਰਾਚੀਨ ਪਰੰਪਰਾ ਹੈ। ਇਹ ਪੰਜਾਬ ਦੇ ਕਿਸਾਨਾਂ ਦੀ ਉਹ ਖਾਮੋਸ਼ ਗੂੰਜ ਹੈ ਜੋ ਸਦੀਆਂ ਦਾ ਸਫ਼ਰ ਤੈਅ ਕਰਕੇ ਅੱਜ ਵੀ ਸਾਡੇ ਕੰਨਾਂ ਵਿੱਚ ਪੈ ਰਹੀ ਹੈ।
ਪੰਜਾਬ ਦੀ ਇਹ ਵਿਰਾਸਤ ਸਾਨੂੰ ਯਾਦ ਦਿਵਾਉਂਦੀ ਹੈ ਕਿ ਭਵਿੱਖ ਦੇ ਸਭ ਤੋਂ ਵਧੀਆ ਹੱਲ ਅਕਸਰ ਸਾਡੇ ਅਤੀਤ ਵਿੱਚ ਹੀ ਲੁਕੇ ਹੁੰਦੇ ਨੇ। ਸਵਾਲ ਸਿਰਫ ਇਹ ਹੈ ਕਿ ਅਸੀਂ ਸੁਣਨ ਲਈ ਤਿਆਰ ਹਾਂ?